ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸਾਵਣ ਦੀ ਸੰਗਰਾਂਦ ਵਾਲੇ ਦਿਨ ਜੇਕਰ ਤੁਸੀਂ ਰੋਟੀ ਦਾ ਇਹ ਖਾਸ ਉਪਾਅ ਕਰ ਲਓਗੇ ਤਾਂ ਵੇਖਿਓ ਘਰ ਵਿੱਚ ਲੱਖਾਂ ਦੀ ਆਮਦਨ ਆਉਣੀ ਸ਼ੁਰੂ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਨੂੰ ਕਦੇ ਵੀ ਜ਼ਿੰਦਗੀ ਵਿੱਚ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਾਵਣ ਦੀ ਸੰਗਰਾਂਦ ਵਾਲੇ ਜੇਕਰ ਦਿਨ ਤੁਸੀਂ ਇਹ ਰੋਟੀ ਦਾ ਵਿਸ਼ੇਸ਼ ਕਰਮ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਇਹ ਵਿਸ਼ੇਸ਼ ਕਰਮ ਇੱਕ ਹੈ ਜੀ ਜੋ ਸਾਡੀ ਜ਼ਿੰਦਗੀ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਭਰ ਸਕਦਾ ਹੈ, ਜੋ ਸਾਡੀ ਹਰ ਪਰੇਸ਼ਾਨੀ, ਹਰ ਦੁੱਖ ਤਕਲੀਫ ਨੂੰ ਖਤਮ ਕਰ ਸਕਦਾ ਹੈ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਸੇਵਾ ਦੀ ਜੋ ਸਾਡੇ ਘਰਾਂ ਨੂੰ ਵਾਹਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਭਰ ਦੇਵੇਗਾ। ਸਾਧ ਸੰਗਤ ਜੀ, ਇਹ ਸੇਵਾ ਸਾਡੇ ਮਨ ਨੂੰ ਸ਼ਾਂਤੀ ਅਤੇ ਸੁੱਖ ਸਮਰਿੱਧੀ ਅਤੇ ਸਾਡੇ ਘਰ ਵਿੱਚ ਵਾਹਿਗੁਰੂ ਜੀ ਦੀ ਬਰਕਤ ਨੂੰ ਲੈ ਕੇ ਆਵੇਗਾ। ਸਾਧ ਸੰਗਤ ਜੀ, ਇਹ ਕੋਈ ਜਾਦੂ ਟੋਣਾ ਨਹੀਂ ਤੇ ਨਾ ਹੀ ਕੋਈ ਤੰਤਰ ਮੰਤਰ ਹੈ, ਸਗੋਂ ਸਿਰਫ ਸੇਵਾ, ਸ਼ੁਕਰਾਨਾ ਅਤੇ ਗੁਰਬਾਣੀ ਨਾਲ ਜੁੜਨ ਦਾ ਇੱਕ ਰਾਹ ਹੈ। ਸਾਧ ਸੰਗਤ ਜੀ, ਇਸ ਸੇਵਾ ਵਿੱਚ ਅਸੀਂ ਆਪਣੇ ਘਰ ਦੇ ਪ੍ਰਸ਼ਾਦੇ, ਘਰ ਦੀ ਰੋਟੀ ਨੂੰ ਵਾਹਿਗੁਰੂ ਦੇ ਨਾਮ ਨਾਲ ਜੋੜ ਕੇ ਇੱਕ ਸੇਵਾ ਕਰਨੀ ਹੈ, ਜੋ ਕਿ ਸਾਡੇ ਘਰ ਦੀਆਂ ਮੁਸੀਬਤਾਂ, ਕਰਜ਼ੇ ਅਤੇ ਤੰਗੀ ਨੂੰ ਦੂਰ ਕਰ ਸਕਦੀ ਹੈ। ਸੋ ਫਿਰ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਜੀ ਕਿ ਜੇਕਰ ਤੁਸੀਂ ਸੰਗਰਾਂਦ ਵਾਲੇ ਦਿਨ ਰੋਟੀ ਦਾ ਇਹ ਕੀਤਾ ਜਾਣ ਵਾਲਾ ਖਾਸ ਉਪਾਅ ਕਰ ਲਓਗੇ। ਪਰ ਸਾਧ ਸੰਗਤ ਜੀ, ਇਹ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਆਪਣੀ ਰਸਨਾ ਤੋਂ ਇੱਕ ਵਾਰ ਵਾਹਿਗੁਰੂ ਜੀ ਬੋਲ ਕੇ ਰਸਨਾ ਨੂੰ ਪਵਿੱਤਰ ਕਰ ਲੈਣਾ ਜੀ। ਸਾਧ ਸੰਗਤ ਜੀ, ਰੋਟੀ ਜਾਂ ਪ੍ਰਸ਼ਾਦਾ ਸਾਡੀ ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਅੰਗ ਹੈ। ਰੋਟੀ, ਕੱਪੜਾ ਤੇ ਮਕਾਨ ਇਹ ਸਾਡੀਆਂ ਸਭਨਾਂ ਦੀਆਂ ਜ਼ਿੰਦਗੀ ਦੀਆਂ ਲੋੜਾਂ ਹਨ। ਇਹਨਾਂ ਤਿੰਨਾਂ ਵਿੱਚੋਂ ਰੋਟੀ ਸਭ ਤੋਂ ਪਹਿਲਾਂ ਆਉਂਦੀ ਹੈ, ਕਿਉਂਕਿ ਇਹ ਸਾਡੀ ਜ਼ਿੰਦਗੀ ਦੀ ਬੁਨਿਆਦ ਹੈ। ਪਰ ਸਾਧ ਸੰਗਤ ਜੀ, ਅਸੀਂ ਕਦੇ ਇਸੇ ਬਾਰੇ ਸੋਚਿਆ ਹੀ ਨਹੀਂ। ਇਹ ਰੋਟੀ, ਇਹ ਪ੍ਰਸ਼ਾਦਾ ਕੇਵਲ ਸਾਡਾ ਪੇਟ ਨਹੀਂ ਭਰਦਾ, ਸਗੋਂ ਪਰਮਾਤਮਾ ਦੀ ਬਖਸ਼ਿਸ਼ ਦਾ ਵੀ ਪ੍ਰਤੀਕ ਹੁੰਦਾ ਹੈ। ਸਾਧ ਸੰਗਤ ਜੀ, ਇਹ ਰੋਟੀ ਸਾਡੇ ਘਰ ਦੀਆਂ ਲਕੀਰਾਂ ਨੂੰ ਸੁੱਖ, ਸ਼ਾਂਤੀ ਤੇ ਸਮਰਿੱਧੀ ਨਾਲ ਭਰ ਦਿੰਦੀ ਹੈ। ਸਾਧ ਸੰਗਤ ਜੀ, ਅੱਜ ਕੱਲ੍ਹ ਚੱਲਦੇ ਦੌਰ ਵਿੱਚ ਬਹੁਤ ਸਾਰੇ ਲੋਕ ਸ਼ਿਕਾਇਤਾਂ ਕਰਦੇ ਹਨ ਕਿ ਘਰ ਵਿੱਚ ਪੈਸਾ ਆਉਂਦਾ ਪਰ ਟਿਕਦਾ ਨਹੀਂ, ਘਰ ਵਿੱਚ ਸੁੱਖ ਚੈਨ ਨਹੀਂ, ਕਰਜ਼ੇ ਦਾ ਬੋਝ ਵੀ ਵੱਧ ਰਿਹਾ ਹੈ, ਜਾਂ ਫਿਰ ਕੋਈ ਵੀ ਸਾਡਾ ਕੰਮ ਸਿੱਧਾ ਨਹੀਂ ਚੱਲਦਾ। ਪਰ ਸਾਧ ਸੰਗਤ ਜੀ, ਸਮੱਸਿਆ ਦੀ ਅਸਲ ਵਿੱਚ ਜੜ੍ਹ ਕੀ ਹੈ?
ਸੰਗਤ ਜੀ, ਸਾਡੀਆਂ ਸਾਰੀਆਂ ਹੀ ਸਮੱਸਿਆਵਾਂ ਦੀ ਜੜ ਅਸਲ ਵਿੱਚ ਇੱਕ ਹੀ ਹੁੰਦੀ ਹੈ, ਸਾਡੇ ਮਨ ਅਤੇ ਨੀਅਤ ਹੈ। ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਹੀ ਭੁੱਲ ਚੁੱਕੇ ਹਾਂ। ਸਾਡੀ ਰੋਟੀ ਵਿੱਚ ਵਾਹਿਗੁਰੂ ਜੀ ਦੇ ਨਾਮ ਦੀ ਮਿਠਾਸ ਨਹੀਂ ਹੈ, ਸੇਵਾ ਦੀ ਭਾਵਨਾ ਨਹੀਂ ਹੈ ਤੇ ਸ਼ੁਕਰਾਨੇ ਦੀ ਭਾਵਨਾ ਤਾਂ ਅਸੀਂ ਕਰਨੀ ਹੀ ਛੱਡ ਦਿੱਤੀ ਹੈ। ਸਾਧ ਸੰਗਤ ਜੀ, ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਜੋ ਕੁਝ ਸਾਡੇ ਕੋਲ ਹੈ ਵਾਹਿਗੁਰੂ ਦੀ ਦੇਣ ਹੈ। ਸਾਡੀ ਰੋਟੀ ਨੂੰ ਵਾਹਿਗੁਰੂ ਦੇ ਨਾਮ ਨਾਲ ਹੀ ਬਣਾਇਆ ਗਿਆ ਹੈ। ਇਸ ਨੂੰ ਹਮੇਸ਼ਾ ਸ਼ੁਕਰਾਨੇ ਨਾਲ ਖਾਣਾ ਚਾਹੀਦਾ ਹੈ, ਸੇਵਾ ਤੇ ਨੀਅਤ ਨਾਲ ਦੂਜਿਆਂ ਨੂੰ ਵੰਡਣਾ ਚਾਹੀਦਾ ਹੈ। ਸਾਡੇ ਘਰ ਵਿੱਚ ਫਿਰ ਬਰਕਤਾਂ ਦੇ ਦਰਵਾਜ਼ੇ ਖੁੱਲ੍ਹ ਜਾਣਗੇ। ਸਾਧ ਸੰਗਤ ਜੀ, ਇਸ ਸੰਗਰਾਂਦ ਵਾਲੇ ਦਿਨ ਜੇਕਰ ਤੁਸੀਂ ਅਜਿਹੀ ਸੇਵਾ ਕਰੋਗੇ ਤੇ ਤੁਹਾਡੇ ਘਰ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਦਾ ਵਾਸ ਹੋ ਜਾਵੇਗਾ। ਇਹ ਸੇਵਾ ਹੈ ਜੀ ਰੋਟੀ ਦੀ ਸੇਵਾ। ਪਹਿਲੀ ਸੇਵਾ ਵਿੱਚ, ਪਹਿਲੇ ਉਪਾਅ ਵਿੱਚ ਅਸੀਂ ਕੀ ਕਰਨਾ ਹੈ? ਅਸੀਂ ਸਾਰੇ ਹੀ ਪਰਿਵਾਰ ਨੇ ਮਿਲ ਕੇ ਇਸ ਦਿਨ ਆਪਣੇ ਘਰ ਵਿੱਚ ਮਿੱਠਾ ਪ੍ਰਸ਼ਾਦਾ ਤਿਆਰ ਕਰਨਾ ਹੈ। ਸਾਧ ਸੰਗਤ ਜੀ, ਇਸ ਲਈ ਆਟੇ ਵਿੱਚ ਥੋੜ੍ਹਾ ਜਿਹਾ ਗੁੜ ਜਾਂ ਸ਼ੱਕਰ ਮਿਲਾ ਸਕਦੇ ਹਾਂ। ਜੇ ਤੁਸੀਂ ਆਟੇ ਵਿੱਚ ਗੁੜ ਨਹੀਂ ਮਿਲਾ ਸਕਦੇ ਤਾਂ ਸਾਧ ਸੰਗਤ ਜੀ, ਪੱਕਣ ਤੋਂ ਬਾਅਦ ਉਸ ਉੱਪਰ ਗੁੜ ਲਗਾ ਸਕਦੇ ਹੋ ਜਾਂ ਰੱਖ ਸਕਦੇ ਹੋ। ਫਿਰ ਤੁਸੀਂ ਧਿਆਨ ਰੱਖਣਾ ਕਿ ਪ੍ਰਸ਼ਾਦਾ ਤਿਆਰ ਕਰਦੇ ਸਮੇਂ ਤੁਹਾਡਾ ਮਨ ਪੂਰਨ ਤੌਰ ਤੇ ਸਾਫ਼ ਹੋਣਾ ਚਾਹੀਦਾ ਹੈ। ਤੁਹਾਡੇ ਮਨ ਵਿੱਚ ਸ਼ੁਕਰਾਨੇ ਦੀ ਪਰਮਾਤਮਾ ਲਈ ਭਾਵਨਾ ਹੋਣੀ ਚਾਹੀਦੀ ਹੈ। ਫਿਰ ਤੁਸੀਂ ਅੱਗੇ ਜਦੋਂ ਵੀ ਇਹ ਆਟਾ ਗੁੰਨਣਾ ਹੈ, ਰੋਟੀ ਵੇਲਣੀ ਹੈ ਜਾਂ ਪ੍ਰਸ਼ਾਦੇ ਨੂੰ ਤਿਆਰ ਕਰਨਾ ਹੈ, ਤਾਂ ਸਾਧ ਸੰਗਤ ਜੀ, ਪੂਰੇ ਮਨ ਦੇ ਨਾਲ ਵਾਹਿਗੁਰੂ ਦੇ ਨਾਮ ਨੂੰ ਜਪਣਾ ਹੈ। ਮਨ ਹੀ ਮਨ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਧੰਨਵਾਦ ਕਰਦੇ ਜਾਣਾ ਹੈ। ਫਿਰ ਸਾਧ ਸੰਗਤ ਜੀ, ਨਾਮ ਜਪਣ ਦੇ ਨਾਲ ਰੋਟੀ ਵਿੱਚ ਸਿਰਫ ਗੁੜ ਦੀ ਮਿਠਾਸ ਨਹੀਂ ਆਉਂਦੀ, ਸਗੋਂ ਵਾਹਿਗੁਰੂ ਜੀ ਦੇ ਨਾਮ ਦੀ ਮਿਠਾਸ ਵੀ ਉਸ ਵਿੱਚ ਸ਼ਾਮਿਲ ਹੋ ਜਾਂਦੀ ਹੈ। ਸਾਧ ਸੰਗਤ ਜੀ, ਸੇਵਾ ਦਾ ਸਭ ਤੋਂ ਅਹਿਮ ਪਹਿਲੂ ਹੈ, ਕਿਉਂਕਿ ਨਾਮ ਦੀ ਮਿਠਾਸ ਸਾਡੇ ਮਨ ਅਤੇ ਘਰ ਨੂੰ ਸ਼ੁੱਧ ਕਰ ਦੇਵੇਗੀ। ਸਾਧ ਸੰਗਤ ਜੀ, ਇਸ ਤੋਂ ਬਾਅਦ ਜਦੋਂ ਤੁਸੀਂ ਪ੍ਰਸ਼ਾਦਾ ਤਿਆਰ ਕਰ ਲੈਂਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਤੁਸੀਂ moolmantar ਦਾ ਜੇਕਰ ਪਾਠ ਕਰਦੇ ਹੋ, ਵੈਸੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ ਕਿ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਅਤੇ ਵਾਹਿਗੁਰੂ ਜੀ ਤੁਹਾਡਾ ਹੱਥ ਹਮੇਸ਼ਾ ਸਾਡੇ ਸਿਰ ਤੇ ਬਣਿਆ ਰਹੇ। ਸਾਡੇ ਘਰ ਦੀਆਂ ਸਾਰੀਆਂ ਮੁਸੀਬਤਾਂ, ਕਰਜ਼ੇ ਵਰਗੀ ਬੁਰੀ ਨਜ਼ਰ ਦੂਰ ਹੋ ਜਾਵੇ। ਅਸੀਂ ਤੁਹਾਡੀ ਮਿਹਰ ਸਦਕਾ, ਤੁਹਾਡੀ ਕਿਰਪਾ ਸਦਕਾ ਇੱਕ ਛੋਟੀ ਜਿਹੀ ਸੇਵਾ ਕਰਨ ਵਾਲੇ ਹਾਂ। ਸਾਡੀ ਹਰ ਇੱਕ ਭੁੱਲ ਚੁੱਕ ਨੂੰ ਤੁਸੀਂ ਮਾਫ ਕਰ ਦੇਣਾ ਤੇ ਅੱਗੇ ਤੋਂ ਸਾਨੂੰ ਸੇਵਾ ਕਰਨ ਦਾ ਬਲ ਬਖਸ਼ਣਾ। ਸਾਧ ਸੰਗਤ ਜੀ, ਇਦਾਂ ਹੀ ਅਰਦਾਸ ਕਰਨ ਤੋਂ ਬਾਅਦ ਤੁਸੀਂ ਪ੍ਰਸ਼ਾਦਿਆਂ ਦੇ ਛੋਟੇ-ਛੋਟੇ ਟੁਕੜਿਆਂ ਵਿੱਚ ਤੋੜ ਲੈਣਾ ਹੈ। ਇਸ ਨੂੰ ਆਪਣੇ ਘਰ ਦੀ ਛੱਤ ਉੱਪਰ ਜਾਂ ਕਿਸੇ ਸਾਫ਼ ਸੁਥਰੀ ਥਾਂ ਦੇ ਉੱਪਰ ਜਿੱਥੇ ਕਿ ਪੰਛੀ ਆਉਂਦੇ ਹਨ, ਉੱਥੇ ਰੱਖ ਦੇਣਾ ਹੈ।
ਸਾਧ ਸੰਗਤ ਜੀ, ਜਦੋਂ ਪੰਛੀ ਇਹ ਮਿੱਠੀ ਚੂਰੀ ਖਾਣਗੇ, ਉਹਨਾਂ ਦੀ ਭੁੱਖ ਮਿਟ ਜਾਵੇਗੀ। ਇਸ ਸਮੇਂ ਸਾਧ ਸੰਗਤ ਜੀ ਅਰਦਾਸ ਕਰਨੀ ਹੈ, ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਜਿਵੇਂ ਪੰਛੀਆਂ ਦੀ ਭੁੱਖ ਮਿਟ ਰਹੀ ਹੈ, ਤਿਵੇਂ ਹੀ ਸਾਡੇ ਘਰ ਦੇ ਕਲੇਸ਼, ਕਰਜ਼ੇ, ਬੁਰੀ ਨਜ਼ਰ, ਮਾੜੀ ਨਜ਼ਰ ਤੁਹਾਡੀ ਮਿਹਰ ਸਦਕਾ ਦੂਰ ਹੋ ਜਾਵੇ, ਸਾਡਾ ਮਨ ਸ਼ੁੱਧ ਹੋ ਜਾਵੇ, ਸਾਡਾ ਮਨ, ਸਾਡਾ ਘਰ ਤੇ ਸਾਡਾ ਸਰੀਰ ਵੀ ਸ਼ੁੱਧ ਹੋ ਜਾਵੇ। ਇਸ ਉਪਾਅ ਨੂੰ ਕਰਨ ਦੀ ਬੜੀ ਹੀ ਸਾਧ ਸੰਗਤ ਜੀ ਮਹੱਤਤਾ ਮੰਨੀ ਜਾਂਦੀ ਹੈ। ਪੰਛੀਆਂ ਨੂੰ ਖਵਾਉਣਾ ਸਿਰਫ ਇੱਕ ਸੇਵਾ ਨਹੀਂ ਹੁੰਦੀ, ਸਗੋਂ ਸਾਡੇ ਮਨ ਦੀ ਸ਼ੁੱਧੀ ਦਾ ਇਕਰਾਰ ਵੀ ਹੁੰਦਾ ਹੈ। ਪੰਛੀ ਜੋ ਖੁਦ ਆਪਣੀ ਰੋਜ਼ੀ ਰੋਟੀ ਦੇ ਲਈ ਪਰਮਾਤਮਾ ਤੇ ਨਿਰਭਰ ਹੁੰਦੇ ਹਨ, ਸਾਡੇ ਲਈ ਵਾਹਿਗੁਰੂ ਦੀ ਰਹਿਮਤ ਦਾ ਪ੍ਰਤੀਕ ਬਣ ਜਾਂਦੇ ਹਨ। ਜਦੋਂ ਅਸੀਂ ਸ਼ੁਕਰਾਨੇ ਨਾਲ, ਸੇਵਾ ਦੀ ਨੀਅਤ ਨਾਲ ਤੇ ਸੱਚੇ ਮਨ ਨਾਲ ਇਹਨਾਂ ਦੀ ਸੇਵਾ ਕਰਾਂਗੇ, ਤੇ ਫਿਰ ਸਾਡੀ ਹਾਜ਼ਰੀ, ਸਾਡੀ ਅਰਦਾਸ ਗੁਰੂ ਚਰਨਾਂ ਦੇ ਵਿੱਚ ਜ਼ਰੂਰ ਪਹੁੰਚ ਜਾਵੇਗੀ। ਸਾਧ ਸੰਗਤ ਜੀ, ਇਹ ਸੇਵਾ ਸਾਨੂੰ ਸਿਖਾਉਂਦੀ ਹੈ, ਅਸੀਂ ਦੂਜਿਆਂ ਦੀ ਜੇਕਰ ਭੁੱਖ ਮਿਟਾਉਂਦੇ ਹਾਂ, ਵਾਹਿਗੁਰੂ ਸਾਡੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੂੰ ਮਿਟਾ ਦਿੰਦੇ ਹਨ। ਹੁਣ ਗੱਲ ਕਰਦੇ ਹਾਂ ਜੀ ਦੂਜੀ ਸੇਵਾ ਦੀ ਜੋ ਤੁਸੀਂ ਕਰਨੀ ਹੈ। ਦੂਸਰੀ ਸੇਵਾ ਵਿੱਚ ਅਸੀਂ ਮਿੱਠੀ ਰੋਟੀ ਤਿਆਰ ਕਰਨੀ ਹੈ, ਪਰ ਸਾਧ ਸੰਗਤ ਜੀ ਇਸ ਵਾਰ ਰੋਟੀ ਨੂੰ ਥੋੜਾ ਵੱਡਾ ਤੇ ਜ਼ਿਆਦਾ ਮਿੱਠਾ ਬਣਾਉਣਾ ਹੈ। ਜ਼ਿਆਦਾ ਪ੍ਰਸ਼ਾਦੇ ਤਿਆਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਰੋਟੀ ਬਣਾਉਂਦੇ ਸਮੇਂ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਨਾ ਹੈ। ਮਨ ਹੀ ਮਨ ਵਿੱਚ ਨੀਅਤ ਰੱਖੋ ਕਿ ਅਸੀਂ ਜੋ ਸੇਵਾ ਕਰਦੇ ਹਾਂ, ਇਹ ਗੁਰੂ ਦੀ ਕਿਰਪਾ ਦੇ ਨਾਲ ਹੀ ਕਰ ਰਹੇ ਹਾਂ। ਅਸੀਂ ਜੋ ਵੀ ਸੇਵਾ ਕਰਨ ਵਾਲੇ ਹਾਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਨੂੰ ਮਨਜ਼ੂਰ ਕਰ ਲੈਣ। ਸਾਧ ਸੰਗਤ ਜੀ, ਰੋਟੀ ਤਿਆਰ ਹੋਣ ਤੋਂ ਬਾਅਦ ਸਾਰੇ ਪਰਿਵਾਰਕ ਮੈਂਬਰ ਇਕੱਠੇ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਹਨ ਕਿ ਇਹ ਰੋਟੀ ਪ੍ਰਸ਼ਾਦਾ ਤੁਹਾਡਾ ਹੀ ਦਿੱਤਾ ਹੋਇਆ ਹੈ, ਅਸੀਂ ਇਸ ਪ੍ਰਸ਼ਾਦੇ ਨੂੰ ਤੁਹਾਡੀ ਹੀ ਰਹਿਮਤ ਸਦਕਾ ਜੀਵਾਂ ਦਾ ਪੇਟ ਭਰਨ ਲਈ ਇਸਤੇਮਾਲ ਕਰ ਰਹੇ ਹਾਂ। ਜੋ ਵੀ ਸਾਡੀ ਸੇਵਾ ਨੂੰ ਮਨਜ਼ੂਰ ਕਰਨਾ, ਸਾਨੂੰ ਅੱਗੇ ਤੋਂ ਹੋਰ ਜ਼ਿਆਦਾ ਸੇਵਾ ਕਰਨ ਦਾ ਬਲ ਬਖਸ਼ਣਾ। ਸਾਧ ਸੰਗਤ ਜੀ, ਇਸ ਮਿੱਠੀ ਰੋਟੀ ਨੂੰ ਤੁਸੀਂ ਗਊਸ਼ਾਲਾ ਵਿੱਚ ਜਾ ਕੇ ਗਊ ਮਾਤਾ ਨੂੰ ਖਿਲਾ ਸਕਦੇ ਹੋ। ਜੇ ਗਊਸ਼ਾਲਾ ਦੂਰ ਹੈ ਤਾਂ ਆਸ-ਪਾਸ ਕੋਈ ਵੀ ਜੀਵ ਜੰਤੂ ਤੁਹਾਨੂੰ ਮਿਲ ਜਾਂਦਾ ਹੈ, ਤੁਸੀਂ ਉਸ ਦੀ ਵੀ ਸੇਵਾ ਕਰ ਸਕਦੇ ਹੋ। ਸਾਧ ਸੰਗਤ ਜੀ, ਜਦੋਂ ਤੁਸੀਂ ਇਹ ਰੋਟੀ, ਇਹ ਪ੍ਰਸ਼ਾਦਾ ਜੀਵ ਜੰਤੂਆਂ ਨੂੰ ਖਵਾਓਗੇ ਤਾਂ ਮਨ ਵਿੱਚ ਸ਼ੁਕਰਾਨੇ ਦੀ ਭਾਵਨਾ ਜ਼ਰੂਰ ਰੱਖਿਓ ਅਤੇ ਵਾਹਿਗੁਰੂ ਜੀ ਦਾ ਧੰਨਵਾਦ ਕਰਨਾ ਨਾ ਭੁੱਲਿਓ। ਉਹਨਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਇਹ ਅਰਦਾਸ ਵੀ ਕਰਨੀ ਹੈ, ਹੇ ਸਤਿਗੁਰ ਸੱਚੇ ਪਾਤਸ਼ਾਹ, ਇਸ ਸੇਵਾ ਦੇ ਸਦਕਾ ਸਾਡੇ ਘਰ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਦਾ ਵਾਸ ਹੋ ਜਾਵੇ। ਸਾਧ ਸੰਗਤ ਜੀ, ਇਹ ਦੋਵੇਂ ਉਪਾਅ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ, ਅਸੀਂ ਇਸ ਉਪਾਅ ਨੂੰ ਸਮਝ ਕੇ ਨਹੀਂ, ਸਗੋਂ ਸੇਵਾ ਸਮਝ ਕੇ ਕਰਨਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਸੇਵਾ ਕਰਦੇ ਹਾਂ, ਸਾਡਾ ਮਨ ਸ਼ੁੱਧ ਹੋ ਜਾਂਦਾ ਹੈ। ਸਾਡਾ ਮਨ ਜਦੋਂ ਸ਼ੁੱਧ ਹੋ ਜਾਂਦਾ ਹੈ ਤੇ ਵਾਹਿਗੁਰੂ ਦੇ ਨੇੜੇ ਪਹੁੰਚ ਜਾਂਦਾ ਹੈ। ਸੋ ਗੁਰਬਾਣੀ ਸਾਨੂੰ ਇਹੀ ਸਿਖਾਉਂਦੀ ਹੈ, ਜੋ ਵੀ ਖਾਓ ਨਾਮ ਨਾਲ ਖਾਓ ਤੇ ਜੋ ਵੀ ਦਿਓ ਸ਼ੁਕਰਾਨੇ ਨਾਲ ਦਿਓ। ਜਦੋਂ ਅਸੀਂ ਰੋਟੀ ਨੂੰ ਸੇਵਾ ਦੇ ਰੂਪ ਵਿੱਚ ਬਣਾਉਂਦੇ ਹਾਂ ਤੇ ਵਾਹਿਗੁਰੂ ਦੇ ਨਾਮ ਨਾਲ ਜੋੜਦੇ ਹਾਂ, ਤਾਂ ਪੰਛੀਆਂ, ਜੀਵ ਜੰਤੂਆਂ ਨੂੰ ਖਵਾ ਦਿੰਦੇ ਹਾਂ, ਤਾਂ ਸਾਧ ਸੰਗਤ ਜੀ, ਇਹ ਸੇਵਾ ਸਾਡੇ ਘਰ ਵਿੱਚ ਬਰਕਤਾਂ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ। ਸੋ ਸਾਧ ਸੰਗਤ ਜੀ, ਇਸ ਮਿੱਠੇ ਪ੍ਰਸ਼ਾਦੇ ਨੂੰ ਸਿਰਫ ਗੁੜ ਤੇ ਸ਼ੱਕਰ ਨਾਲ ਹੀ ਮਿੱਠਾ ਨਾ ਬਣਾਓ, ਸਗੋਂ ਵਾਹਿਗੁਰੂ ਦੇ ਨਾਮ ਨਾਲ ਵੀ ਮਿੱਠਾ ਬਣਾਓ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਐਸਾ ਗਰੀਬ ਪਰਿਵਾਰ ਹੈ ਜਿਸ ਦੇ ਘਰ ਦੇ ਵਿੱਚ ਪ੍ਰਸ਼ਾਦਾ ਪਾਣੀ ਨਹੀਂ ਪੱਕਦਾ ਜਾਂ ਇੱਕ ਹੀ ਸਮੇਂ ਦੀ ਰੋਟੀ ਪੱਕਦੀ ਹੈ, ਤਾਂ ਤੁਸੀਂ ਦੂਜੇ ਸਮੇਂ ਉਸ ਦੇ ਘਰ ਵਿੱਚ ਰੋਟੀ ਪ੍ਰਸ਼ਾਦਾ ਤਿਆਰ ਕਰਕੇ ਇਸ ਦਿਨ ਜੇਕਰ ਦਾਨ ਕਰਦੇ ਹੋ, ਉਹਨਾਂ ਦੇ ਢਿੱਡੋਂ ਨਿਕਲੀਆਂ ਹੋਈਆਂ ਅਸੀਸਾਂ ਹੀ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਲੈ ਕੇ ਆ ਸਕਦੀਆਂ ਹਨ। ਤੁਹਾਡੇ ਤੇ ਪਰਮਾਤਮਾ ਜੀ ਦੀ ਕਿਰਪਾ ਹੋ ਸਕਦੀ ਹੈ। ਸੋ ਸਾਧ ਸੰਗਤ ਜੀ, ਤੁਸੀਂ ਜੇਕਰ ਇਹ ਤਿੰਨ ਉਪਾਅ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੀ ਸੇਵਾ ਦੇ ਸਦਕਾ ਤੁਹਾਨੂੰ ਵੇਖ ਕੇ ਪਰਮਾਤਮਾ ਜੀ ਤੁਹਾਡੇ ਤੇ ਖੁਸ਼ ਹੋ ਜਾਣਗੇ, ਤੁਹਾਡੇ ਤੇ ਸਿਰ ਦੇ ਉੱਪਰ ਰਹਿਮਤ ਭਰਿਆ ਹੱਥ ਰੱਖ ਦੇਣਗੇ। ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਤੇ ਸ਼ਾਂਤੀ ਆਉਣੀ ਸ਼ੁਰੂ ਹੋ ਜਾਵੇਗੀ। ਜ਼ਿੰਦਗੀ ਵਿੱਚ ਤੁਹਾਨੂੰ ਕਦੇ ਵੀ ਕਿਸੇ ਪ੍ਰਕਾਰ ਦੀ ਕਿਸੇ ਚਿੰਤਾ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।